ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਦੇਖਦੇ ਨੇ, ਉਹਨੂੰ ਰਿਕਵੈਸਟ ਆ ਕਿ ਆਪਣੇ ਪੇਜ ਨੂੰ ਫੋਲੋ ਕਰ ਲਿਓ। Sidhu Dairy Farm Kalala ਦੇ ਨਾਂ ਤੇ ਆਪਣਾ ਪੇਜ ਆ। ਸੋ ਅੱਜ ਆਪਾਂ 3 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, 3 ਜਨਵਰੀ 2025, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: 94782 63916, 98784 48264। ਕਿਸੇ ਮੇਰੇ ਵੀਰ ਨੇ ਚੰਗਾ ਪਸ਼ੂ ਕੋਈ ਸੇਲ ਵੀ ਕਰਨਾ ਹੋਵੇ, ਵੇਚਣਾ ਹੋਵੇ, ਤਾਂ ਵੀ ਇਹ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਵੀਡੀਓ ਭੇਜ ਕੇ ਵੇਚ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ। ਸੋ ਆਜੋ ਆਪਾਂ ਕਰਦੇ ਹਾਂ ਗੱਲ। ਪਹਿਲੇ ਨੰਬਰ ਦੀ ਜਰਸੀ ਤੋਂ ਆਪਾਂ ਗੱਲ ਕਰਾਂਗੇ। ਟੌਪ ਦਾ ਬੱਚਾ ਗਾ। ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਆਪਣੇ ਫਾਰਮ ਤੇ ਅੱਜ 18 ਤੋਂ 20 ਨਗ ਸੇਲ ਵਾਸਤੇ ਅਵੇਲੇਬਲ ਨੇ। ਆ ਸਾਰੀਆਂ ਵਹਿੜਾਂ ਜਿਹੜੀਆਂ ਨੇ ਤਾਜ਼ੀਆਂ ਸੂਈਆਂ ਹੋਈਆਂ ਨੇ, ਬੱਚੇ ਇਹਨਾਂ ਦੇ ਅੰਦਰ ਨੇ। ਤੁਹਾਨੂੰ ਪਹਿਲਾ ਦੂਜਾ ਸੂਆ ਵਹਿੜਾਂ ਮਿਲਣਗੀਆਂ। ਫਾਰਮ ਵਾਲੀਆਂ ਵੱਛੀਆਂ, ਚੰਗੇ ਰਿਕਾਰਡ ਵਾਲੀਆਂ। ਦੁੱਧ ਦੀ ਕਪੈਸਿਟੀ 20 ਲੀਟਰ ਤੋਂ ਲੈ ਕੇ 30 35 ਲੀਟਰ ਤੱਕ ਰਹੂਗੀ। ਸੋ ਇੱਕ ਨੰਬਰ ਤੋਂ ਸਟਾਰਟ ਕਰਾਂਗੇ, ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ। ਅੱਜ ਆਪਣੇ ਫਾਰਮ ਤੇ 18 ਤੋਂ 20 ਨਗ ਸੇਲ ਵਾਸਤੇ ਅਵੇਲੇਬਲ ਨੇ ਤੇ ਕੱਲ ਨੂੰ ਆਪਣੇ ਫਾਰਮ ਤੇ 10 ਨਗ ਹੋਰ ਆ ਜਾਣਗੇ। ਕੱਲ ਨੂੰ ਕੋਈ ਮੇਰਾ ਵੀਰ ਆਊਗਾ ਤਾਂ 32 ਨਗ ਮਿਲਣਗੇ ਆਪਣੇ ਫਾਰਮ ਤੇ। ਸੋ ਬੱਚੇ ਦੇਖ ਸਕਦੇ ਹੋ ਤੁਸੀਂ, ਇਹ ਸਾਰੀਆਂ ਸੂਈਆਂ ਹੋਈਆਂ ਗਾਵਾਂ ਦੇ ਬੱਚੇ ਨੇ। ਵਿੱਚ ਵੱਛੀਆਂ ਨੇ, ਵਿੱਚ ਵੱਛੇ ਨੇ। ਕਿਹੜੀ ਗਾਂ ਦੇ ਮਗਰ ਵੱਛੀ ਆਪਾਂ ਤੁਹਾਨੂੰ ਦਿਖਾ ਦਾਂਗੇ। ਸਾਰੇ ਬੱਚੇ ਤੁਸੀਂ ਦੇਖ ਸਕਦੇ ਹੋ, 4 ਦਿਨ ਤੋਂ ਲੈ ਕੇ 4-3 ਦਿਨ ਦੇ, ਮਤਲਬ 2-2 ਦਿਨ ਦੇ ਬੱਚੇ ਨੇ ਸਾਰੇ। 4 ਦਿਨ ਦੇ ਅੰਦਰ ਅੰਦਰ ਸਾਰੀਆਂ ਗਾਵਾਂ ਸੂਈਆਂ ਹੋਈਆਂ ਨੇ। ਕੋਈ 4, 5, 6 ਦਿਨ ਦੇ ਅੰਦਰ ਅੰਦਰ ਦੀਆਂ ਗਾਵਾਂ ਨੇ, ਹਫਤੇ ਦੇ ਅੰਦਰ ਅੰਦਰ ਦੀਆਂ ਮੰਨ ਕੇ ਚੱਲੋ ਤੁਸੀਂ। ਸਾਰੇ ਬੱਚੇ ਤੁਸੀਂ ਦੇਖ ਸਕਦੇ ਹੋ। ਆ ਸਾਰੀਆਂ ਗਾਵਾਂ ਜਿਹੜੀਆਂ 8-9 ਗਾਵਾਂ ਨੇ, ਤਾਜ਼ੀਆਂ ਸੂਈਆਂ ਹੋਈਆਂ ਨੇ, ਬੱਚੇ ਸਾਰੀਆਂ ਦੇ ਅੰਦਰ ਨੇ। ਆ ਦੋਨੇ ਵੱਛੀਆਂ ਨੇ, ਆ ਦੋਨੇ ਵੱਛੀਆਂ ਨੇ। ਤੁਹਾਨੂੰ ਦੱਸ ਦਾਂਗੇ ਪਹਿਲਾਂ ਕਿਹੜੀਆਂ ਗਾਵਾਂ। ਦੋਨੇ ਵੱਛੀਆਂ ਨੇ, ਫੀਮੇਲ ਨੇ। ਸੋ ਆਜੋ ਕਰਦੇ ਹਾਂ ਸਟਾਰਟ ਆਪਾਂ। ਤੋਰ ਪੁੱਤ ਜਰਸੀ ਜੋ ਪਹਿਲਾ ਸੂਆ, ਫੇਸ ਕੁਆਲਿਟੀ ਚੈੱਕ ਕਰਿਓ ਪਹਿਲਾਂ ਵੱਛੀ ਦੀ। ਟੌਪ ਦਾ ਬੱਚਾ ਹੈਗਾ। ਕਿਹੜਾ ਸੀਮਨ ਦੀ ਆਪ ਆ ਤੇ ਕਿਹੜਾ ਲੱਗਿਆ ਹੋਇਆ, ਸਾਰਾ ਇਹਦਾ ਰਿਕਾਰਡ ਹੈਗਾ ਵੱਛੀ ਦਾ। ਪਹਿਲਾ ਸੂਆ ਸੂਰੀ ਆ। ਪਹਿਲੇ ਨੰਬਰ ਤੇ ਆਪਾਂ ਦਿਖਾ ਰਹੇ ਹਾਂ। ਤੋਰ ਪੁੱਤ, ਤੋਰ ਕੇ ਦਿਖਾ, ਫਿਰ ਵੀਡੀਓ ਲੰਬੀ ਬਣ ਜੂ। ਤੁਹਾਨੂੰ ਕੁਛ ਨਗ ਵਿੱਚੋਂ ਤੋਰ ਕੇ ਦਿਖਾਵਾਂਗੇ ਤੇ ਕੁਛ ਖੜੀ ਦਿਖਾਵਾਂਗੇ, ਕਿਉਂਕਿ ਫਿਰ ਵੀਡੀਓ ਲੰਬੀ ਹੋ ਜਾਂਦੀ ਆ। ਜਰਸੀ ਦੀ ਹਾਈਟ ਲੈਂਥ ਦੇਖਿਓ ਤੁਸੀਂ। ਥਣ ਹੱਥੀ ਚੁਆਈ ਵਾਲਾ, ਥਣ ਕੱਲਾ ਕੱਲਾ ਨਿਖੜਵਾਂ ਹੱਥੀ ਚੁਆਈ ਵਾਲਾ ਉਹ, ਚਾਰੇ ਥਣ ਗੁੱਠਾਂ ਤੇ, ਕੋਈ ਖੋਟ ਸਾਂਗ ਨਹੀਂ। ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ ਤਾਂ ਥਣਾਂ ਦੀ ਇਹ ਪਾਸ ਆ। ਬੋਦੀ ਵਾਲੀ ਵੱਛੀ ਆ। ਦੇਖੋ, ਸਾਰਾ ਵੱਛੀ ਦਾ ਰਿਕਾਰਡ ਆ। ਤੁਰਦੀ ਦੀ ਹਾਈਟ ਲੈਂਥ ਚੈੱਕ ਕਰਿਓ ਵੱਛੀ ਦੀ ਤੇ ਬਰੀਡ ਚੈੱਕ ਕਰਿਓ। ਟੌਪ ਦਾ ਬੱਚਾ ਦਿਖਾਤਾ ਆਪਾਂ ਤੁਹਾਨੂੰ ਇੱਕ ਨੰਬਰ ਤੇ। ਇੱਕ ਨੰਬਰ ਤੇ ਆਪਾਂ ਤੁਹਾਨੂੰ ਟੌਪ ਦਾ ਬੱਚਾ ਦਿਖਾਤਾ। ਸੋ ਦੇਖੋ ਵੱਛੀ ਦੀ ਤੁਰਨੀ ਤਰਨੀ, ਖੜਨੀ ਖੁੜਨੀ ਦੇਖੋ ਵੱਛੀ ਦੀ।
ਬੱਚੀ ਦੀ ਬਰੀਡ ਚੈੱਕ ਕਰੋ ਤੇ ਲੈਗ ਸਕੋਰ ਚੈੱਕ ਕਰੋ, ਹਵਾਨਾ ਚੈੱਕ ਕਰੋ, ਪਲੂਣ ਬੱਚੀ ਆ। ਇਹ ਹਜੇ ਦੋ ਦੰਦ ਤੋਂ ਚਾਰ ਦੰਦ ਹੋ ਰਹੀ ਆ ਬੱਚੀ। ਦੇਖੋ ਬੱਚੀ ਦੀ ਹਾਈਟ ਤੁਹਾਨੂੰ ਇੱਥੋਂ ਪਤਾ ਲੱਗ ਜੂ ਵੀ ਹਾਈਟ ਤੇ ਲੈਂਥ ਕਿੰਨੀ ਆ। ਦੂਜੇ ਪਾਸੇ ਮੁੰਡਾ ਤੋਰਦਾਗਾ, ਇੱਥੋਂ ਪਸ਼ੂ ਦੀ ਜੱਜਮੈਂਟ ਆ ਜਾਂਦੀ ਆ। ਸੋ ਪਹਿਲੇ ਨੰਬਰ ਤੇ ਕੋਬਰਾ ਦਿਖਾਤਾ ਤੁਹਾਨੂੰ, ਪੰਜਾਬ ਵਾਲੀ ਜਰਸੀ ਟੌਪ ਦੀ। ਬਹੁਤ ਵੀਰਾਂ ਦਾ ਫੋਨ ਆਉਂਦਾ ਸੀ ਵੀ ਆਪਾਂ ਚੰਗੇ ਫਾਰਮ ਵਾਲੀ ਜਰਸੀ ਲੈਣੀ ਆ ਤੇ ਬਰੀਡ ਤੇ ਕੰਮ ਕਰਨਾ। ਸੋ ਪਹਿਲੇ ਨੰਬਰ ਤੇ ਤੁਹਾਨੂੰ ਟੌਪ ਦਾ ਬੱਚਾ ਦਿਖਾਤਾ। ਹਵਾਨਾ ਇੱਕ ਵਾਰੀ ਨੇੜ ਤੋਂ ਦਿਖਾਣਾ, ਦੇ ਸਕਦੇ ਹੋ, ਉੱਪਰੋਂ ਸੂਲ ਤੋਂ ਸਟਾਰਟ ਹੁੰਦਾ ਤੇ ਨੀਚੇ ਖੁੱਚਾਂ ਤੱਕ ਹਵਾਨਾ ਗਾ। ਫੁੱਲ ਬਰੀਡ ਦੇ ਵਿੱਚ ਆਪਾਂ ਟੌਪ ਦਾ ਜਰਸੀ ਪੰਜਾਬ ਵਾਲਾ ਬੱਚਾ ਦਿਖਾਤਾ ਇੱਕ ਨੰਬਰ ਤੇ। ਸੋ ਦੋ ਨੰਬਰ ਤੇ ਜਿਹੜੀ ਬੱਸੀ ਆ, ਟੌਪ ਦੇ ਫਾਰਮ ਦੀ ਬੱਚੀ ਆ। ਥਾਣੇ ਦਾ ਵੀ ਹੱਥੀ ਚੁਆਈ ਵਾਲਾ ਦੇ ਸਕਦੇ ਹੋ ਤੁਸੀਂ, ਹੱਥੀ ਚੁਆਈ ਵਾਲਾ ਸੋਹਣਾ ਥਾਣਾ। ਪਹਿਲੇ ਸੂਏ ਦਾ ਚਾਰ ਦੰਦ ਤੋਂ ਛੇ ਦੰਦ ਬੱਚੀ ਹੋ ਰਹੀ ਆ। ਤੋਰ ਪੁੱਤ ਨੂੰ ਵੀ। ਪਹਿਲੇ ਸੂਏ ਦਾ ਜਿਹੜਾ ਰਿਕਾਰਡ ਹੈ ਇਹਦਾ, ਉਹ 30 ਤੋਂ 32 ਕਿਲੋ ਦਾ ਰਿਕਾਰਡ ਆ ਪਲੂਣ ਦਾ। ਦੂਜਾ ਸੂਆ ਇਹ ਸੂ ਰਹੀ ਆ, ਚਾਹੇ ਤੁਸੀਂ 32 ਮੰਨ ਕੇ ਲੈ ਲਿਓ, ਚਾਹੇ 35 ਮੰਨ ਕੇ ਲੈ ਲਿਓ, ਟੌਪ ਦੀ ਬੱਚੀ ਆ। ਕਿਹੜੇ ਸੀਮਨ ਤੋਂ ਪ੍ਰੈਗਨੈਂਟ ਆ, ਕਿਹੜੇ ਦੀ ਆਪ ਆ, ਸਾਰਾ ਰਿਕਾਰਡ ਆ ਬੱਚੀ ਦਾ ਵੀ। ਹਵਾਨੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ ਨੇ, ਤੁਸੀਂ ਦੇਖ ਸਕਦੇ ਹੋ। ਮਿਲਕ ਵੇਣਾ, ਕੱਲਾ ਕੱਲਾ ਨਿਖੜਵਾ ਥਾਣਾ ਤੇ ਬੈਕ ਤੋਂ ਹਵਾਨਾ ਚੈੱਕ ਕਰਾਣੇ। ਹਾਈਟ ਲੈਂਥ ਫੁੱਲ ਆ ਬੱਚੀ ਦੀ। ਸੋ ਦੇਖੋ ਬਰੀਡ ਬੱਚੀ ਦੀ ਹਾਈਟ ਲੈਂਥ। ਸੋ ਦੇਖੋ, ਚੈੱਕ ਕਰੋ ਬੱਚੀ ਦੀ ਬਰੀਡ ਤੇ ਮੁੜਦੀ ਦਾ ਹਵਾਨਾ, ਹਾਈਟ ਲੈਂਥ ਦੇ ਸਕਦੇ ਹੋ, ਲੈਂਥ ਕਿੰਨੀ ਆ ਬੱਚੀ ਦੀ, ਹਾਈਟ ਕਿੰਨੀ ਆ। ਮੋੜ ਲਿਆ, ਮੋੜ ਲਿਆ ਪੁੱਤ। ਹਵਾਨਾ ਦੇਖੋ। ਸੋ ਘੋੜੀ ਵਰਗੀ ਚਾਲ ਆ, ਟੌਪ ਦੀ ਬਰੀਡ ਆ। ਚਾਹੇ ਦੁੱਧ 35 ਮੰਨ ਕੇ ਲੈ ਲਿਓ, ਚਾਹੇ 32 33 ਮੰਨ ਕੇ ਲੈ ਲਿਓ। ਹਜੇ ਸੂਣ ਨੂੰ 5-4 ਦਿਨ ਲੈਂਦੀ ਆ ਬੱਚੀ। ਸੋ ਦੇਖੋ, 5-4 ਦਿਨ ਸੂਣ ਨੂੰ ਲੈ ਜੂਗੀ ਹਜੇ। ਹਵਾਨਾ ਕੰਪੈਕਟ ਰੱਖੂਗੀ ਪੂਰਾ, ਅੱਗੇ ਪਿੱਛੇ ਦਾ ਹਵਾਨਾ ਰੱਖੂ। ਸੋ ਅੱਗੇ ਕ੍ਰਾਸ ਪਾਣਾ ਚ ਬੱਚੀ ਆ ਗਈ। ਇਹ ਬੱਚੀ ਦੁੱਧ ਨੇ ਦਿੱਤਾ ਹੋਇਆ 15-16 ਕਿਲੋ, ਐਤਕੀ 17-18 ਕਿਲੋ ਦੁੱਧ ਪਾ ਦੂ ਹੋਏ, ਹਫਤੇ ਦੀ ਕੱਚੀ ਆ। ਇਹ ਕ੍ਰਾਸ ਬਰੀਡ ਦੇ ਵਿੱਚ ਆ ਗਈ। ਕੋਈ ਮੇਰਾ ਵੀਰ ਚਾਹਵਾਨ ਹੁੰਦਾ ਹੈ ਕ੍ਰਾਸ ਬਰੀਡ ਦਾ ਵੀ ਭਾ ਆਪਾਂ ਨੂੰ ਜਾਇਜ਼ ਹੋਵੇ। ਹੱਥ ਫੇਰ ਕੇ ਦਿਖਾ ਦੇ ਪੁੱਤ, ਹੱਕ ਉਧਰ ਉਧਰ ਹੱਥ ਫੇਰ। ਇਹ ਤਿੰਨ ਨੰਬਰ ਤੇ ਆ ਗਈ ਕ੍ਰਾਸ ਅੰਗ ਦੇ ਵਿੱਚ ਬੱਸੀ। ਠੰਡੀ ਸੀਲ ਪੂਰੀ ਆ। ਥਣ ਦੇ ਸਕਦੇ ਤੁਸੀਂ ਕੱਲਾ ਕੱਲਾ ਨਿਖੜਵਾ, ਫੇਰ ਦੇ ਹੱਥ ਫੇਰ ਦੇ ਵੀ। ਦੇਖੋ, ਪੂਰੀ ਠੰਡੀ ਸੀਲ ਆ, ਕੱਲਾ ਕੱਲਾ ਨਿਖੜਵਾ ਥਣ, ਹਟ ਜਾ ਬਸ। ਸੋ ਕ੍ਰਾਸ ਬਰੀਡ ਚ ਆ ਗਈ। ਕੋਈ ਮੇਰਾ ਵੀਰ ਭਾਅ ਵਾਲੀ ਬੱਚੀ ਚਾਹੁੰਦਾ ਹੋਵੇ ਤੇ 17-18 ਕਿਲੋ ਦੁੱਧ ਪਾ ਦੂਗੀ, ਦੂਜਾ ਸੂਆ। ਅੱਗੇ ਇਹ ਬੱਚੀ ਸੂਈ ਹੋਈ ਆ, ਬਰੀਡ 'ਚ ਬੱਚੀ ਆ ਗਈ, ਇਹ ਸੂਈ ਹੋਈ ਆ, ਇਹ ਰਾਤ ਸੂਈ ਆ, ਮਗਰ ਮੇਲ ਕਾਫ ਹੈ ਇਹਦੇ। ਰਾਤ ਦੀ ਡਿਲੀਵਰੀ ਹੋਈ ਆ। ਇਹਦੀ ਜੇਰ ਜੂਰ ਦੀ ਵੀਡੀਓ ਸਾਰੀ ਫੋਨ 'ਚ ਬਣੀ ਹੋਈ ਆ, ਕੋਈ ਮੇਰਾ ਵੀਰ ਜਮਾ ਤਸੱਲੀ ਕਰਕੇ ਲਿਜਾ ਸਕਦਾ ਹੈਗਾ। ਬੌਲੇ ਦੇ ਵਿੱਚ ਬੱਚੀ ਆ, 17-18 ਕਿਲੋ ਸਟਾਰਟਿੰਗ ਬੌਲਾ ਹੋਊਗਾ। ਥਾਣੇ ਦਾ ਵੀ ਕੱਲਾ ਕੱਲਾ ਨਿਖੜਵਾ ਦੇਖੋ, ਕੱਲਾ ਕੱਲਾ ਨਿਖੜਵਾ ਥਾਣਾ, ਕੋਈ ਖੋਟ ਸਾਂਗ ਨਹੀਂ, ਥਾਣਾ ਦੀ ਪਾਸ ਹੋ ਚੁੱਕੀ ਆ। ਕੋਈ ਮੇਰੇ ਵੀਰ ਆਨਲਾਈਨ ਮੰਗਾਉਣਾ ਚਾਹੁੰਦਾ ਹੋਵੇ, ਆਨਲਾਈਨ ਵੀ ਭੇਜ ਦਾਂਗੇ। ਸੋ ਹਵਾਨੇ ਦੀ ਜ਼ਬਰਦਸਤ ਆ ਪੂਰੀ। ਪਹਿਲਾਂ ਦੁੱਧ ਨੇ 20-22 ਕਿਲੋ ਪਾਇਆ ਹੋਇਆ। ਸੋ ਇਸ ਵਾਰੀ ਆਪਦੀ ਸਮਝ ਨਾਲ ਤੁਸੀਂ ਲੈ ਸਕਦੇ ਹੋ। ਪੂਰੇ ਪਿੱਠ ਪੁੜੇ ਵਾਲੀ ਆ ਚੰਗੀ ਬੱਸੀ, ਲਾਸਟ ਤੇ ਆ ਗਈ ਇਧਰੋਂ। ਸੋ ਆਹ ਬੈੜ ਇਧਰੋਂ ਇਧਰਲੇ ਸ਼ੈੱਡ 'ਚ ਆਪਾਂ ਤੁਹਾਨੂੰ ਦੱਸ ਰਹੇ ਆ, ਜਿਹੜੀਆਂ ਬੈੜਾਂ ਨੇ ਇਹ ਸਾਰੀਆਂ 3-4 ਦਿਨ ਦੇ ਅੰਦਰ ਅੰਦਰ ਦੀਆਂ, 5 ਦਿਨ ਦੀਆਂ ਸੂਈਆਂ ਹੋਈਆਂ। ਬੱਚੇ ਤੁਹਾਨੂੰ ਆਪਾਂ ਅੰਦਰ ਦਿਖਾ ਚੁੱਕੇ ਆ। ਇਹ ਇਹਦੇ ਮਗਰ ਬੱਚੀ ਆ। ਹੱਕ ਪੁੱਤ ਇਧਰੋਂ ਮੜੀ ਹੱਕੀ ਨੂੰ।
ਇਹਦੇ ਮਗਰ ਵੱਛੀ ਆ, ਇਹ 1 ਨੰਬਰ ਤੇ ਆ ਗਈ ਇਧਰੋਂ। ਦੂਸਰੇ ਸੈੱਟ 'ਚ ਪਹਿਲੇ ਨੰਬਰ ਤੇ ਆ ਗਈ, ਮਗਰ ਵੱਛੀ ਆ ਇਹਦੇ। ਹੁਣ 22-23 ਕਿਲੋ ਬੌਲਾ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾਗਾ। ਵੱਛੀ ਦੀ ਬਰੀਡ ਚੈੱਕ ਕਰ ਲਓ, ਹਵਾਨਾ ਚੈੱਕ ਕਰ ਲਓ। 22-23 ਕਿਲੋ ਬੌਲਾ, ਦੋ ਟਾਈਮ ਚਵਾਈ ਕਰਕੇ ਲੈ ਜਾਓ। ਮਗਰ ਵੱਛੀ ਆ ਇਹਦੇ, ਮਗਰ ਵੱਛੀ ਆ ਗਈ ਇਹਦੇ, 1 ਨੰਬਰ ਤੇ ਆ ਗਈ ਇਹ। ਅੱਗੇ 2 ਨੰਬਰ ਤੇ ਇਹ ਵੀ ਪਲੂਣ ਵੱਛੀ ਆ। ਇਹ ਪਹਿਲਾ ਸੂਆ ਵੱਛੀ ਆ, ਇਹਦੇ ਥੱਲੇ 23 ਕਿਲੋ ਦੁੱਧ ਤਿਆਰ ਆ। ਕੋਈ ਮੇਰਾ ਵੀਰ, ਸੂਈ ਨੂੰ ਅੱਜ ਛੇਵਾਂ ਸੱਤਵਾਂ ਦਿਨ ਹੋ ਗਿਆ, 23 ਕਿਲੋ ਦੁੱਧ ਤਿਆਰ ਆ। ਕੋਈ ਮੇਰਾ ਵੀਰ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ। ਤੁਹਾਨੂੰ 1 ਨੰਬਰ ਵਾਲੀ ਵੱਛੀ ਉਹਨੇ ਤੋਰ ਕੇ ਦਿਖਾਉਣੇ ਆਪਾਂ। ਸੋ ਮਾਲ ਜ਼ਿਆਦਾ ਹੋਣ ਕਰਕੇ ਅੱਗੇ ਤੁਸੀਂ ਵੀਡੀਓ ਲੰਬੀ ਹੋ ਜੂ ਤਾਂ ਆਪਾਂ ਤੋਰ ਕੇ ਨਹੀਂ ਦਿਖਾਉਂਦੇ। WhatsApp ਤੇ ਤੁਸੀਂ ਇਹ ਵੱਛੀ ਦੀ ਤੋਰ ਕੇ ਵੀਡੀਓ ਮੰਗਾ ਸਕਦੇ ਹੋ, ਫੋਨ 'ਚ ਬਣੀ ਹੋਈ ਹੈ, ਤੁਹਾਨੂੰ WhatsApp ਤੇ ਭੇਜ ਦਾਂਗੇ। ਸੋ ਇਹ ਵੱਛੀ ਥੱਲੇ ਮੈਂ ਤੁਹਾਨੂੰ ਦੱਸਾਂ 23 ਕਿਲੋ ਦੁੱਧ ਤਿਆਰ ਆ। ਇਹ 2 ਨੰਬਰ ਤੇ ਆ ਗਈ। ਅੱਗੇ ਆ ਵੱਛੀ ਚਾਰ ਦੰਦ ਵੱਛੀ ਆ, 2 ਤੋਂ 4 ਦੰਦ ਹੋਈ ਆ ਹਜੇ। 24 ਕਿਲੋ ਕੰਡਾ ਲਾ ਕੇ ਕੋਈ ਮੇਰਾ ਵੀਰ ਦੋ ਟਾਈਮ ਲਿਜਾ ਸਕਦਾ, ਦੇਖ ਸਕਦੇ ਹੋ 24 ਕਿਲੋ ਦੁੱਧ ਇਹ ਵੱਛੀ ਥੱਲੇ। 3 ਨੰਬਰ ਵੱਛੀ ਆ, 9 ਨੰਬਰ ਟੈਗ ਲੱਗਿਆ। ਇਧਰਲੇ ਸ਼ੈੱਡ 'ਚੋਂ 3 ਨੰਬਰ ਤੇ ਆ ਗਈ ਇਹ। 24 ਕਿਲੋ ਕੋਈ ਮੇਰਾ ਵੀਰ ਪਲੂਣ ਵੱਛੀ ਆ, ਸੂਈ ਨੂੰ ਅੱਜ ਛੇਵਾਂ ਸੱਤਵਾਂ ਦਿਨ ਆ। ਥਣ ਦੇਖੋ ਕੱਲਾ ਕੱਲਾ ਨਿਖੜਵਾਂ, ਹਵਾਨੇ ਤੇ ਨਾੜਾਂ ਚੈੱਕ ਕਰੋ, ਬਰੀਡ ਚੈੱਕ ਕਰੋ ਵੱਛੀ ਦੀ। ਸੋ ਬਰੀਡ ਚੈੱਕ ਕਰੋ ਵੱਛੀ ਦੀ। 24 ਕਿਲੋ ਕੰਡਾ ਲਿਜਾ ਕੇ ਦੋ ਟਾਈਮ ਲਿਜਾ ਸਕਦਾ। ਹੱਕ ਪੁੱਤ ਇੱਧਰ ਨੂੰ। ਸੋ ਸ਼ਾਮ ਨੂੰ ਆਪਾਂ 4:30 ਵਜੇ ਵੀਡੀਓ ਬਣਾ ਰਹੇ ਹਾਂ, ਹਵਾਨੇ ਤੁਸੀਂ ਉਸ ਹਿਸਾਬ ਨਾਲ ਚੈੱਕ ਕਰ ਸਕਦੇ ਹੋ। ਕੋਈ ਮੇਰਾ ਵੀਰ ਦੋ ਟਾਈਮ ਮਿਲਕਿੰਗ ਕਰਕੇ ਲਿਜਾ ਸਕਦਾ। ਟੌਪ ਦੀ ਬਰੀਡ ਦੀ ਵੱਛੀ ਆ, 2 ਤੋਂ 4 ਦੰਦ ਹੋ ਰਹੀ ਆ। 3 ਨੰਬਰ ਤੇ ਅੱਗੇ ਆਹ ਵੱਛੀ ਆ ਗਈ, 35 ਨੰਬਰ ਟੈਗ ਲੱਗਿਆ ਹੋਇਆ। ਇਹ ਵੱਛੀ ਕੱਲ੍ਹ ਸੂਈ ਆ, ਕੱਲ੍ਹ ਸੂਈ ਆ ਵੱਛੀ। ਹੱਕ ਇੱਧਰੋਂ ਪੁੱਤ। ਹੁਣ ਬੌਹਲੀ ਇਹਦੇ ਥੱਲੇ 17-18 ਕਿਲੋ, ਸਟਾਰਟਿੰਗ ਬੌਹਲੀ 17-18 ਕਿਲੋ ਆ। ਕੱਲ੍ਹ ਸੂਈ ਆ ਪਲੂਣ, ਇਹ ਵੀ ਚਾਰ ਦੰਦ ਵੱਛੀ ਆ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਵੱਛੀਆਂ ਦਾ, ਇਹਨਾਂ ਦਾ ਆਪਾਂ ਫੁੱਲ ਮਾਣ ਤਾਣ ਕਰਾਂਗੇ। ਕੋਈ ਵੀ ਜੋੜਾ ਪਾਉਣਾ ਹੋਇਆ। ਆ ਚਾਰੇ ਵੱਛੀਆਂ ਨੇ ਜਿਹੜੀਆਂ, ਇਹ ਮੰਨ ਕੇ ਚਲੋ 20 ਤੋਂ ਬਾਹਰ ਬਾਹਰ ਵਾਲੀਆਂ ਨੇ ਸਾਰੀਆਂ ਇਸ ਟਾਈਮ। ਕੋਈ ਮੇਰਾ ਵੀਰ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾਗਾ। ਇਹ ਰਾਤ ਸੂਈ ਆ, ਸੂਈ ਵੱਛੀ, ਇਹ ਥੱਲੇ ਬੌਲਾ ਹੋਊਗਾ 17-18 ਕਿਲੋ। ਕੱਲ੍ਹ ਤੱਕ 20-22 ਕਿਲੋ ਕਰ ਜਾਣਾ, ਕਿਉਂਕਿ ਇਹ ਵੱਛੀ ਵੀ ਪਲੂਣ ਸੂਈ ਆ, ਰਾਤ ਹੀ ਸੂਈ ਆ। ਬੌਹਲਿਓਂ ਆਪਾਂ ਖਾਲੀ ਕਰਤੀ ਬਿਲਕੁਲ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਸੋ ਅੱਗੇ 5 ਨੰਬਰ ਤੇ, 5 ਨੰਬਰ ਤੇ ਇਹ ਪਰਸੋਂ ਦੀ ਸੂਈ ਹੋਈ ਆ। ਇਹਦੇ ਥੱਲੇ ਹੁਣ 16-17 ਕਿਲੋ ਬੌਹਲੀਓਂ ਆਹ ਖਾਲੀ ਆ, 16-17 ਕਿਲੋ ਦੁੱਧ ਬਣ ਚੁੱਕਿਆ। ਪਰਸੋਂ ਦੀ ਸੂਈ ਹੋਈ ਆ, ਬੌਹਲੀਓਂ ਆਪਾਂ ਖਾਲੀ ਕਰਤੀ, 16-17 ਕਿਲੋ ਇਸ ਟਾਈਮ ਰੈਡੀ ਆ। 5 ਨੰਬਰ ਤੇ ਆ ਗਈ ਇਹ। ਅੱਗੇ ਕੱਲ੍ਹ ਰਾਤ ਦੀ ਸੂਈ ਹੋਈ ਆ ਵੱਛੀ, ਜਰਸੀ ਕ੍ਰੋਸ ਵਿੱਚ ਆ ਗਈ, ਫੁੱਲ ਹਾਈਟ ਫੁੱਲ ਲੈਂਥ। ਸੋ ਦੇਖ ਸਕਦੇ ਹੋ ਫੁੱਲ ਹਾਈਟ ਫੁੱਲ ਲੈਂਥ ਆ ਵੱਛੀ ਜਰਸੀ ਕ੍ਰੋਸ ਦੇ ਵਿੱਚ। 15-16 ਕਿਲੋ ਇਹਦੇ ਥੱਲੇ ਹੁਣ ਬੌਹਲੀ ਹੋਊਗੀ। ਕੱਲ੍ਹ ਸੂਈ ਆ ਰਾਤ, 15-16 ਕਿਲੋ ਇਹਦੇ ਥੱਲੇ ਬੌਹਲੀ ਹੋਊ। ਸੋ ਆਹ ਕਾਲੀ ਵੱਛੀ ਆ ਗਈ, ਇਹਨੂੰ ਸੂਈ ਨੂੰ ਹਫ਼ਤਾ ਹੋ ਗਿਆ, ਇਹਦੇ ਥੱਲੇ 17-18 ਕਿਲੋ ਦੁੱਧ ਬਣਿਆ ਹੋਇਆ ਹੈਗਾ। ਮਿਲਕਿੰਗ ਮਸ਼ੀਨ ਤੇ ਹੁੰਦੀ ਆ, ਹਾਈਟ ਲੈਂਥ ਫੁੱਲ ਆ ਵੱਛੀ ਦੀ, ਬਰੀਡ ਫੁੱਲ ਆ, ਦੇਖ ਸਕਦੇ ਹੋ ਤੁਸੀਂ। 17-18 ਕਿਲੋ ਦੁੱਧ ਕੋਈ ਮੇਰਾ ਵੀਰ ਦੋ ਟਾਈਮ ਮਿਣ ਕੇ ਲਿਜਾ ਸਕਦਾ। ਸੋ ਅੱਗੇ ਕ੍ਰੋਸ ਅੰਗ ਦੇ ਵਿੱਚ ਵੱਛੀ ਆ ਗਈ, ਥੱਲੇ 12-13 ਕਿਲੋ ਦੁੱਧ ਆ। ਇਹਨੂੰ ਸੂਈ ਨੂੰ ਹਫ਼ਤਾ ਹੋ ਗਿਆ। ਥਣ ਹੱਥੀਂ ਚੁਆਈ ਵਾਲਾ, ਦੇਖ ਸਕਦੇ ਤੁਸੀਂ। ਹੱਕ ਦੇ ਪੁੱਤ। 12-13 ਕਿਲੋ ਦੁੱਧ ਹੋ ਜਿਹਾ ਭਾਗ ਹੈ ਇਹਦਾ, ਦੋ ਟਾਈਮ ਚੋ ਕੇ ਲਿਜਾ ਸਕਦੇ ਹੋ। ਠੰਡੀ ਸੀਲ ਪੂਰੀ ਆ, 12-13 ਕਿਲੋ ਦੁੱਧ ਹਾਜ਼ਰ ਆ। ਜਮਾ ਦੁੱਧ ਮੱਝਾਂ ਵਰਗਾ, ਜਰਸੀ ਕ੍ਰੋਸ ਦੇ ਵਿੱਚ ਆ ਗਈ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਸਮੀ ਪਲੀ ਵੱਛੀ ਪੂਰੀ ਆ ਦੇ ਆ।
ਸੋ ਤੁਹਾਨੂੰ ਕਾਫੀ ਵਹਿੜਾਂ ਆਪਾਂ ਇੱਧਰ ਦਿਖਾ ਚੁੱਕੇ, ਜਿਹੜੀਆਂ ਤਾਜ਼ੀਆਂ ਸੂਈਆਂ ਹੋਈਆਂ। ਆਪਣੇ ਕੋਲ 10 ਵਹਿੜਾਂ ਤਾਜ਼ੀਆਂ ਸੂਈਆਂ ਹੋਈਆਂ ਨੇ ਤੇ ਪਹਿਲੇ ਦੂਜੇ ਸੂਏ ਵਿੱਚ ਆ ਬੱਸੀਆਂ ਤੁਹਾਨੂੰ ਨਗੀਨੇ ਮਿਲ ਜਾਣਗੇ ਟੌਪ ਦੇ, ਜਿਹੜੀਆਂ 20 ਤੋਂ ਬਾਹਰ ਬਾਹਰ ਸਟਾਰਟਿੰਗ ਦੁੱਧ ਆ ਇਹਨਾਂ ਦਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਨਾਲ। ਇੱਕ ਵਾਰੀ ਤੁਹਾਨੂੰ ਜਰਸੀ ਤੇ ਝਲਕ ਮੰਗਾ ਦਿੰਨੇ ਆ ਨਗੀਨੇ ਤੇ, ਪਹਿਲੇ ਸਟਾਰਟਿੰਗ ਵੀਡੀਓ ਕਰੀਏ ਇੱਥੋਂ।